ਬਠਿੰਡੇ ਦੀ ਇਸ ਧਰਤੀ ਦੇ ਉੱਤੇ ਤੁਹਾਡਾ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਕਿ ਅਸੀਂ ਸਰਕਾਰਾਂ ਨੂੰ ਸਵਾਲ ਕਰਨਾ ਵੀ ਜਾਣਦੇ ਹਾਂ, ਅਸੀਂ ਸਰਕਾਰਾਂ ਨੂੰ ਘੇਰਨਾ ਵੀ ਜਾਣਦੇ ਹਾਂ। ਦਸ ਪੱਤਰਕਾਰਾਂ ਤੇ ਪਰਚੇ ਪਾ ਕੇ ਜੇ ਸਰਕਾਰ ਨੂੰ ਇਹ ਲੱਗਦਾ ਕਿ ਉਹ ਲੋਕਾਂ ਦੀ ਆਵਾਜ਼ ਬੰਦ ਕਰਾ ਸਕਦੀ ਹੈ, ਤਾਂ ਅੱਜ ਇਸ ਸੜਕ ਤੇ ਆ ਕੇ ਦੇਖ ਲਵੇ, ਜਿਹੜਾ ਅਜੇ ਸ਼ੁਰੂਆਤੀ ਦੌਰ ਹੈ, ਕਿਉਂਕਿ ਤੁਸੀਂ ਪੱਤਰਕਾਰਾਂ ਦੀ ਆਵਾਜ਼ ਬੰਦ ਨਹੀਂ ਕਰ ਰਹੇ, ਤੁਸੀਂ ਪੰਜਾਬ ਦੇ ਆਵਾਮ ਦੀ ਆਵਾਜ਼ ਬੰਦ ਕਰਨਾ ਚਾਹੁੰਦੇ ਹੋ। ਤੇ ਉਹ ਪੰਜਾਬ ਜਿਹਨੇ ਔਰੰਗਜ਼ੇਬ ਨੂੰ ਵੀ ਭਜਾਇਆ, ਜਿਹਨੇ ਅੰਗਰੇਜ਼ ਨੂੰ ਵੀ ਭਜਾਇਆ, ਜਿਹਨੇ ਇੰਦਰਾ ਵੀ ਤੋਰੀ, ਜਿਹਨੇ ਮੋਦੀ ਵੀ ਹਰਾਇਆ। ਤੇ ਇਹ ਤਾਜੇ ਤਾਜੇ ਨਵੇਂ ਨਵੇਂ ਇਨਕਲਾਬੀਆਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਲੋਕਾਂ ਨੂੰ ਡਰਾ ਲਾਂਗੇ, ਅਸੀਂ ਪੱਤਰਕਾਰਾਂ ਨੂੰ ਡਰਾ ਲਾਂਗੇ। ਇਹ ਡਰਨ ਵਾਲੇ ਨਹੀਂ। ਡੀਸੀ ਦਫ਼ਤਰ ਵੀ ਨੇੜੇ ਹੈ, ਤੁਹਾਡਾ ਪੁਲਿਸ ਦਾ ਥਾਣਾ ਵੀ ਨੇੜੇ ਹੈ। ਜੇ ਹੈਗੇ ਬਹੀ ਖਾਤੇ ਲੈ ਕੇ ਆ ਜਾਓ। ਆ ਜਿੰਨੇ ਸੜਕ ਤੇ ਬੈਠੇ ਆ, ਜਿੰਨੇ ਅਸੀਂ ਖੜੇ ਆ, ਸਾਰਿਆਂ ਦੇ ਨਾਂ ਤੇ ਕੱਟ ਲਓ ਪਰਚੇ, ਲੱਗ ਜੂ ਪਤਾ। ਹੈ ਦਮ? ਜੇ ਜ਼ਿਆਦੇ ਐ, ਇੱਥੇ ਹੀ ਨੇੜੇ ਐਫੀਡੈਵਿਟ ਵਾਲੇ ਬੈਠੇ ਨੇ, ਉਹਨਾਂ ਤੋਂ ਐਫੀਡੈਵਿਟ ਲਿਆਓ, ਸਾਡੇ ਵੀ ਨਾਂ ਰੱਖ ਲਓ, ਮਿੰਟੂ ਗੁਰਸਰੀਆ ਹੈ, ਮਾਨਕ ਗੋਇਲ, ਮਨਜਿੰਦਰ ਸਿੱਧੂ, ਧਾਲੀਵਾਲ, ਸਾਡੇ ਵੀ ਨਾਂ ਬਦਲੋ, ਨਾਂ ਬਦਲੀ ਕਰਕੇ ਸਾਡੇ ਤੇ ਵੀ ਕੱਟ ਲਓ ਪਰਚੇ। ਇਹ ਪੰਜਾਬ ਪਰਚਿਆਂ ਤੋਂ ਡਰਨ ਵਾਲਾ ਨਹੀਂ। ਇਹ ਪੰਜਾਬ ਦਾ ਮੀਡੀਆ, ਇਹ ਪੰਜਾਬ ਦੇ ਪੱਤਰਕਾਰ ਐਫ ਆਈ ਆਰਾਂ ਤੋਂ ਡਰਨ ਵਾਲੇ ਨਹੀਂ। ਇਤਿਹਾਸ ਚੈੱਕ ਕਰਕੇ ਦੇਖ ਲਿਓ ਕਿ ਸਾਡੇ ਪੂਰਵਜਾਂ ਨੇ ਇਸ ਮਿੱਟੀ ਦੀ ਆਜ਼ਾਦੀ ਦੇ ਲਈ ਜੇਲ੍ਹਾਂ ਕੱਟੀਆਂ, ਤੇ ਜੇ ਹੈਗਾ ਦਮ ਫਿਰ ਖੋਲ ਲਓ ਬੂਹੇ ਜੇਲ੍ਹਾਂ ਦੇ। ਜਿਹੜਾ ਵੀ ਸੱਤਾ ਦੇ ਤਖਤ ਤੇ ਬੈਠਿਆ ਉਹ ਕਦੇ ਲੋਕਾਂ ਦਾ ਨਹੀਂ ਹੋਇਆ। ਅੱਜ ਤੁਹਾਡੀ ਹਮਾਇਤ 'ਚ ਵਿਰੋਧੀ ਧਿਰਾਂ ਦੇ ਕਈ ਲੀਡਰਾਂ ਦੇ ਫੋਨ ਆਉਂਦੇ ਹੋਣੇ। ਅਕਾਲੀ ਬੀਜੇਪੀ ਦੀ ਸਰਕਾਰ ਦੇ ਵਿੱਚ ਵੀ ਚੈਨਲ ਬੰਦ ਹੋਏ ਸੀ, ਕਾਂਗਰਸੀਆਂ ਨੇ ਵੀ ਘੱਟ ਨਹੀਂ ਕੀਤੀ, ਮੋਦੀ ਨਾਲ ਦੋ ਚਾਰ ਹੋ ਕੇ ਆਏ ਆ ਦਿੱਲੀ। ਇਸ ਲਈ ਇਹ ਸਰਕਾਰ ਵੀ ਉੱਥੋਂ ਹੀ ਚੱਲਦੀ ਆ, ਇਹ ਸਾਰੀਆਂ ਸਰਕਾਰਾਂ ਉੱਥੋਂ ਚੱਲਦੀਆਂ, ਚਾਹੇ ਕੇਜੀ ਮੀਡੀਆ ਹੋਵੇ ਚਾਹੇ ਗੋਦੀ ਮੀਡੀਆ ਹੋਵੇ, ਇਹ ਦੋਵੇਂ ਮੀਡੀਆ ਨੂੰ ਕੰਟਰੋਲ ਕਰਨਾ ਜਾਣਦੇ ਨੇ। ਤੇ ਇਹਨਾਂ ਨੂੰ ਲੱਗਦਾ ਕਿ ਆਜ਼ਾਦ ਪੱਤਰਕਾਰਾਂ ਨੂੰ, ਆਜ਼ਾਦ ਮੀਡੀਆ ਨੂੰ ਵੀ ਅਸੀਂ ਇੰਜ ਕੰਟਰੋਲ ਕਰ ਲਾਂਗੇ। ਇੰਜ ਕੰਟਰੋਲ ਹੋਣ ਵਾਲੇ ਨਹੀਂ। ਤੁਹਾਡਾ ਸਿਰ ਅਮਿਤ ਸ਼ਾਹ ਦੇ ਦਰ ਤੇ ਝੁਕਦਾ ਹੋਣਾ, ਤੁਹਾਡਾ ਸਿਰ ਮੋਦੀ ਦੇ ਦਰ ਤੇ ਝੁਕਦਾ ਹੋਣਾ, ਤੁਹਾਡੇ ਆਕਾ ਹੋਣੇ ਕੇਜਰੀਵਾਲ, ਮਨੀਸ਼ ਸਿਸੋਦੀਆ, ਪੰਜਾਬ ਦੇ ਆਕਾ ਨਹੀਂ। ਕੇਜਰੀਵਾਲ ਤੁਹਾਡਾ ਮਾਲਕ ਹੋਣਾ, ਸਾਡਾ ਨਹੀਂ।
ਸੋ ਇਸ ਲਈ ਪੰਜਾਬ ਆਪਣੀ ਹੋਂਦ ਦਾ ਮਾਲਕ ਹੈ। ਸਰਕਾਰ ਜਾਂ ਤਾਂ ਬੰਦੇ ਬਣ ਕੇ ਦਰੁਸਤ ਕਰ ਲਵੇ ਆਪਣੇ ਆਪ ਨੂੰ, ਨਹੀਂ ਪੰਜਾਬ ਨੂੰ ਵੋਟਾਂ 'ਚ ਬੜੇ ਬੜੇ ਦਰੁਸਤ ਕਰਨੇ ਆਏ ਨੇ, ਪਿਛਲਿਆਂ ਨੂੰ ਪੁੱਛ ਲਿਓ। ਅਸੀਂ ਲੜਦੇ ਰਵਾਂਗੇ, ਜਿੱਤਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।